ਸ਼੍ਰੀ ਅਕਾਲ ਜੀ, doctor Dharmendra Dhillon, world cancer care. ਅੱਜ SBI card ਦੀ ਜਿਹੜੀ ਮੁਹਿੰਮ ਹੈ, ਜਿਹੜੀ ਕੈਂਸਰ ਨੂੰ ਲੈ ਕੇ ਪੂਰੇ ਸੰਗਰੂਰ ਦੇ ਵਿੱਚ ਐਕਟਿਵ ਹੈ, ਉਸੇ ਲੜੀ ਤਹਿਤ ਅਸੀਂ ਇਸ ਸਕੂਲ 'ਚ ਪਹੁੰਚੇ ਹੋਏ ਹਾਂ ਔਰ SBI card ਤੇ ਵਰਲਡ ਕੈਂਸਰ ਕੇਅਰ ਸਾਂਝੇ ਤੌਰ ਤੇ ਆਪਣਾ ਪੰਜਾਬ ਫਾਊਂਡੇਸ਼ਨ ਨਾਲ ਮਿਲ ਕੇ ਉਪਰਾਲਾ ਕਰ ਰਹੀ ਹੈ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਇਕੱਲੇ ਇਕੱਲੇ ਪਿੰਡ ਤੱਕ ਪਹੁੰਚਿਆ ਜਾਵੇ, ਲੋਕਾਂ ਨੂੰ ਕੈਂਸਰ ਬਾਰੇ ਦੱਸਿਆ ਜਾਵੇ, ਕਿਵੇਂ ਵੱਧਦਾ ਹੈ, ਕਿਵੇਂ ਬਣਦਾ ਹੈ, ਕਿਵੇਂ ਆਖਰੀ ਸਟੇਜ ਤੇ ਪਹੁੰਚ ਜਾਂਦਾ ਔਰ ਕਿਵੇਂ ਇਹ ਤੋਂ ਬਚਿਆ ਜਾ ਸਕਦਾ, ਕਿਹੜੇ ਮਹਿੰਗੇ ਟੈਸਟ ਸਾਨੂੰ ਕਰਾਉਣੇ ਚਾਹੀਦੇ। ਉਸੇ ਲੜੀ ਤਹਿਤ ਅੱਜ ਚਾਰ ਮੋਬਾਈਲ ਬੱਸਾਂ ਜਿਹੜੀਆਂ ਵਰਲਡ ਕੈਂਸਰ ਕੇਅਰ ਦੀਆਂ 30 ਦੇ ਕਰੀਬ ਮੈਡੀਕਲ ਅਮਲੇ ਨਾਲ ਪਹੁੰਚੀਆਂ ਹੋਈਆਂ। ਕਈ ਕਿਸਮ ਦੀ ਟੈਸਟਿੰਗ ਜਿਹੜੀ ਹੈ ਵਰਲਡ ਕੈਂਸਰ ਕੇਅਰ ਕਰ ਰਹੀ ਹੈ, ਜਿਵੇਂ ਕਿ ਔਰਤਾਂ ਦੀ ਛਾਤੀ ਦੀ ਜਾਂਚ ਲਈ ਮੈਮੋਗ੍ਰਾਫੀ ਟੈਸਟ ਕਰ ਰਹੇ ਹਾਂ, ਔਰਤਾਂ ਦੇ ਬੱਚੇਦਾਨੀ ਦੀ ਜਾਂਚ ਲਈ ਪੈਪ ਸਮੀਅਰ ਕਰ ਰਹੇ ਹਾਂ, ਬੰਦਿਆਂ ਦੇ ਗਦੂਦਾਂ ਦੀ ਜਾਂਚ ਲਈ PSA test ਕਰ ਰਹੇ ਹਾਂ, ਮੂੰਹ ਤੇ ਗਲੇ ਦੀ ਜਾਂਚ ਕਰ ਰਹੇ ਹਾਂ, ਬਲੱਡ ਦੀ ਜਾਂਚ ਕੀਤੀ ਜਾ ਰਹੀ ਹੈ। ਇਸ ਤੋਂ ਇਲਾਵਾ ਹੱਡੀਆਂ ਦੀ ਜਾਂਚ ਕੀਤੀ ਜਾ ਰਹੀ ਹੈ, ਸ਼ੂਗਰ ਹੈ, BP ਹੈ, ਦਵਾਈਆਂ ਵੰਡੀਆਂ ਜਾ ਰਹੀਆਂ, ਲੈਕਚਰ ਦਿੱਤੇ ਜਾ ਰਹੇ ਹੈ, ਲਿਟਰੇਚਰ ਵੰਡਿਆ ਜਾ ਰਿਹਾ, ਵੀਡੀਓ ਦਿਖਾ ਰਹੇ ਹਾਂ, 1 ਟੂ 1 ਕਾਉਂਸਲਿੰਗ ਕਰ ਰਹੇ ਹਾਂ। ਕੁੱਲ ਮਿਲਾ ਕੇ ਇੱਕ ਕੈਂਸਰ ਨੂੰ ਰੋਕਣ ਵਾਸਤੇ ਜਿਹੜਾ ਬੜੇ ਵੱਡੇ ਲੈਵਲ 'ਤੇ ਉਪਰਾਲਾ ਕੀਤਾ ਜਾ ਰਿਹਾ। ਹੁਣ ਤੱਕ ਕੋਈ 300 ਦੇ ਕਰੀਬ ਲੋਕ ਸਾਡੇ ਕੋਲ ਪਹੁੰਚ ਚੁੱਕੇ ਆ। 500 ਤੋਂ ਤੱਕ ਦਾ ਸਾਡਾ ਟੀਚਾ ਸੀਗਾ, ਉਹ ਅਸੀਂ ਸ਼ਾਮ 4 ਵਜੇ ਤੱਕ ਪੂਰਾ ਕਰ ਲੈਣਾ। ਔਰ ਮੈਸੇਜ ਜਿਹੜਾ ਵਰਲਡ ਕੈਂਸਰ ਦਾ ਹਮੇਸ਼ਾ ਇਹੀ ਰਹਿੰਦਾ ਹੈ ਕਿ ਕੈਂਸਰ ਕਿਸੇ ਨੂੰ ਵੀ ਹੋ ਸਕਦਾ, ਨਾ ਉਹ ਅਮੀਰ ਦੇਖਦਾ, ਨਾ ਉਹ ਗਰੀਬ ਦੇਖਦਾ, ਕਿਸੇ ਵੀ ਵਰਗ ਦੇ ਵਿਅਕਤੀ ਨੂੰ ਹੋ ਸਕਦਾ ਹੈ। ਆਪਾਂ ਇਸ ਤੋਂ ਬਚ ਸਕਦੇ ਹਾਂ ਜੇ ਤੰਦਰੁਸਤ ਲੋਕ ਆਪਣੀ ਜਾਂਚ ਕਰਾਉਣ, ਇਹਦੇ ਬਾਰੇ ਜਾਣਕਾਰੀ ਹਾਸਲ ਕਰੋ, ਕਿਵੇਂ ਬਣਦਾ ਹੈ, ਲੱਛਣਾਂ ਨੂੰ ਸਮਝੋ, ਕਿਵੇਂ ਇਹ ਸਾਡੇ ਸਰੀਰ 'ਚ ਵੱਧ ਸਕਦਾ, ਉਹਦੀ ਗੱਲਬਾਤ ਕਰੋ ਸਾਡੇ ਨਾਲ ਆ ਕੇ। ਇਹ ਜ਼ਰੂਰੀ ਹੈ ਤੁਹਾਡੇ ਲਈ ਨਹੀਂ, ਕਿਉਂਕਿ ਆਉਣ ਵਾਲਾ ਸਮਾਂ ਬੜਾ ਭਿਅੰਕਰ ਹੈ। ਬਹੁਤ ਜ਼ਿਆਦਾ ਕੈਂਸਰ ਵਰਲਡ ਵਾਈਡ ਵੱਧ ਰਿਹਾ, ਇਕੱਲਾ ਪੰਜਾਬ ਨਹੀਂ, ਸਾਰੇ ਪਾਸੇ ਵੱਧ ਰਿਹਾ। ਸੋ ਕੋਸ਼ਿਸ਼ ਕਰੋ ਇਹਦੇ ਬਾਰੇ ਸੁਚੇਤ ਹੋਵੋ ਔਰ ਇਹਦੇ ਟੈਸਟ ਕਰਵਾਓ ਤਾਂ ਕਿ ਆਪਾਂ ਇਹਨੂੰ ਬਣਨ ਤੋਂ ਪਹਿਲਾਂ ਹੀ ਖਤਮ ਕਰ ਸਕੀਏ।
ਸਰ, ਲੱਛਣ ਕੀ ਲੱਗਦੇ ਆ? ਕਿਉਂਕਿ ਕਈ ਮਰੀਜ਼ ਆਏ ਹੋਣੇ ਇੱਦਾਂ ਦੇ।
ਦੇਖੋ ਜੀ, ਮੈਂ ਲੱਛਣਾਂ ਦੀ ਗੱਲ ਕਰਾਂ ਤੇ ਅਸੀਂ ਜਿਵੇਂ 100 ਕਿਸਮ ਦਾ ਕੈਂਸਰ ਹੈ ਔਰ 1000 ਕਿਸਮ ਦੇ ਟੈਸਟ ਹੁੰਦੇ ਆ। ਲੱਛਣਾਂ ਦੀ ਗੱਲ ਕਰਾਂ ਤੇ ਅਸੀਂ 7 ਕਿਸਮ ਦਾ ਕੈਂਸਰ ਚੈੱਕ ਕਰ ਰਹੇ ਹਾਂ। ਜਿਵੇਂ ਆਪਾਂ ਖਾਣਾ ਖਾਂਦੇ ਹਾਂ, ਸਾਨੂੰ ਲੱਗਦਾ ਸਾਡੇ ਗਲੇ 'ਚ ਕੁਛ ਲੱਗ ਕੇ ਲੰਘਦਾ ਹੈ, ਜਿਹਨੂੰ ਕਹਿੰਦੇ ਬੁਰਕੀ ਦਾ ਲੱਗਣਾ। ਅਸੀਂ ਖਾਣਾ ਖਾ ਰਹੇ ਹਾਂ, ਸਾਡੇ ਕੁਝ ਗਲੇ 'ਚ ਦਿੱਕਤ ਹੈਗੀ ਹੈ ਤੇ ਖਾਣੇ ਵਾਲੀ ਨਾਲੀ 'ਚ ਕੋਈ ਨਾ ਕੋਈ ਦਿੱਕਤ ਹੋ ਸਕਦੀ ਹੈ। ਸਾਡੇ ਮੂੰਹ 'ਚ ਕੋਈ ਛਾਲਾ ਹੈ, ਜ਼ਖਮ ਹੈ, ਠੀਕ ਨਹੀਂ ਹੋ ਰਿਹਾ, ਪੁਰਾਣਾ ਹੋ ਚੁੱਕਾ ਹੈ, ਉਹ ਵੀ ਕਿਤੇ ਨਾ ਕਿਤੇ ਇਹਦਾ ਕਾਰਨ ਬਣ ਸਕਦਾ। ਸਾਡੇ ਸਰੀਰ 'ਤੇ ਕੋਈ ਗੰਢ ਹੈ, ਗਿਲਟੀ ਹੈ, ਜਿਹੜੀ ਤੇਜ਼ੀ ਨਾਲ ਵੱਡੀ ਹੋ ਗਈ। ਇੱਥੇ ਔਰਤਾਂ ਖਾਸ ਕਰਕੇ ਧਿਆਨ ਦੇਣ, ਛਾਤੀ ਜਿੱਥੇ ਇੱਕ ਮਾਂ ਬੱਚੇ ਨੂੰ ਦੁੱਧ ਪਿਆਉਂਦੀ ਹੈ, ਅਗਰ ਛਾਤੀ 'ਚ ਗੰਢ ਹੈ ਤਾਂ ਬੜੀ ਜਲਦੀ ਉਹ ਕੈਂਸਰ 'ਚ ਕਨਵਰਟ ਹੁੰਦਾ ਹੈ। ਇਹ ਜ਼ਰੂਰ ਇਹਨੂੰ ਧਿਆਨ ਰੱਖਣਾ ਹੈ, ਕੋਈ ਦਿੱਕਤ ਆਵੇ ਤੇ ਉਸੇ ਟਾਈਮ 'ਤੇ ਆਪਣੀ ਮੈਮੋਗ੍ਰਾਫੀ ਕਰਾਉਣੀ ਹੈ। ਇਸ ਤਰ੍ਹਾਂ ਹੀ ਬੰਦਿਆਂ ਦੀ ਗੱਲ ਕਰੀਏ, ਪਿਸ਼ਾਬ ਲੱਗ ਕੇ ਆ ਰਿਹਾ, ਬਾਰ-ਬਾਰ ਆ ਰਿਹਾ, ਪਿਸ਼ਾਬ ਕਰਦੇ ਸਮੇਂ ਦਿੱਕਤ ਹੈਗੀ ਹੈ, ਉਮਰ 50 ਸਾਲ ਤੋਂ ਉੱਪਰ ਹੈ, ਪਿਸ਼ਾਬ ਥਾਣੀ ਖੂਨ ਆ ਰਿਹਾ ਹੈ, ਤਾਂ ਪ੍ਰੋਸਟੇਟ ਕੈਂਸਰ ਦਾ ਸੰਕੇਤ ਹੋ ਸਕਦਾ। ਤੁਹਾਡਾ ਭਾਰ ਘੱਟ ਗਿਆ, ਕਮਜ਼ੋਰੀ ਮਹਿਸੂਸ ਕਰਦੇ ਹੋ, ਤੁਹਾਡਾ ਖੂਨ ਘਟਦਾ ਜਾ ਰਿਹਾ, ਸੈੱਲ ਘਟਦੇ ਜਾ ਰਹੇ ਨੇ, ਦਵਾਈ ਖਾਂਦੇ ਰਹਿੰਦੇ ਹੋ, ਬੁਖਾਰ ਠੀਕ ਹੋ ਜਾਂਦਾ, ਫਿਰ ਹੋ ਜਾਂਦਾ ਹੈ, ਤਾਂ ਬਲੱਡ ਕੈਂਸਰ ਵਾਲੇ ਪਾਸੇ ਜਾ ਸਕਦੇ ਹੋ। ਸੋ ਕੁੱਲ ਮਿਲਾ ਕੇ ਤੁਹਾਡੇ ਸਰੀਰ 'ਚ ਕੋਈ ਵੀ ਐਸੀ ਬਿਮਾਰੀ ਜਿਹੜੀ ਠੀਕ ਨਹੀਂ ਹੋ ਰਹੀ, ਕੋਈ ਵੀ ਐਸੀ ਚੀਜ਼ ਜੋ ਗੈਰ ਕੁਦਰਤੀ ਹੈ, ਕੋਈ ਵੀ ਐਸੀ ਬਿਮਾਰੀ ਜੋ ਠੀਕ ਨਹੀਂ ਹੋ ਰਹੀ, ਉਹ ਤੁਹਾਨੂੰ ਕਿਸੇ ਵੱਡੀ ਬਿਮਾਰੀ ਵਾਲੇ ਪਾਸੇ ਲੈ ਕੇ ਜਾਊਗੀ। ਕੈਂਸਰ ਜਿਹੜੀ ਹੈ ਛੋਟੀਆਂ ਬਿਮਾਰੀਆਂ ਦਾ ਸਮੂਹ ਹੈ। 100 ਬਿਮਾਰੀਆਂ ਇਕੱਠੀਆਂ ਹੋ ਕੇ ਵੱਡੀ ਬਿਮਾਰੀ ਬਣਦੀ, ਜਿਹਦਾ ਨਾਂ ਕੈਂਸਰ ਹੈ। ਸੋ ਬਚ ਸਕਦੇ ਹਾਂ ਜੇ ਆਪਾਂ ਆਪਣੀ ਤੰਦਰੁਸਤੀ ਬਰਕਰਾਰ ਰੱਖੀਏ, ਤੰਦਰੁਸਤ ਲੋਕ ਆਪਣੀ ਜਾਂਚ ਕਰਾਉਣ। ਹਮੇਸ਼ਾ ਇਹ ਪ੍ਰਣ ਕਰਿਆ ਕਰੋ ਕਿ ਮੈਂ ਬਿਮਾਰ ਹੋ ਕੇ ਡਾਕਟਰ ਕੋਲ ਨਹੀਂ ਜਾਣਾ, ਮੈਂ ਤੰਦਰੁਸਤ ਆਪਣੀ ਜਾਂਚ ਕਰਾਉਂਦਾ ਰਵਾਂਗਾ, ਜਿਹੜੇ ਲੋੜੀਂਦੇ ਟੈਸਟ ਹੈ ਸਾਲ ਬਾਅਦ ਕਰਾਇਆ ਕਰਾਂਗਾ ਤਾਂ ਕਿ ਮੈਂ ਬਿਮਾਰ ਹੀ ਨਾ ਹੋਵਾਂ। ਸੋ ਇਹ ਚੀਜ਼ ਬੜੀ ਜ਼ਰੂਰੀ ਹੈਗੀ। ਜਦੋਂ ਤੁਹਾਡੇ ਅੰਦਰ ਇਹ ਚੀਜ਼ ਆ ਗਈ ਤਾਂ ਤੁਸੀਂ ਸਮਝੋਗੇ ਕਿ ਤੁਸੀਂ ਸਾਰੀ ਜ਼ਿੰਦਗੀ ਤੰਦਰੁਸਤ ਰਹੋਗੇ।
ਸਰ, ਡਿਸਟ੍ਰਿਕਟ 'ਚ ਕਿੰਨੇ ਕੈਂਪ ਲਾਏ ਜਾ ਰਹੇ ਆ? ਕਿਉਂਕਿ ਅੱਜ ਛੇਵਾਂ ਕੈਂਪ ਦਿੱਤਾ ਜਾ ਰਿਹਾ।
ਦੇਖੋ ਜੀ, 20 ਦੇ ਕਰੀਬ ਅਸੀਂ ਸੰਗਰੂਰ ਜ਼ਿਲ੍ਹੇ 'ਚ ਕੈਂਪ ਲਾ ਰਹੇ ਹਾਂ। ਟੋਟਲ ਜਿਹੜੇ ਆ ਇਸ ਬੈਲਟ ਦੇ ਵਿੱਚ ਮੈਂ ਗੱਲ ਕਰਾਂ, ਜਿਵੇਂ ਸੰਗਰੂਰ ਹੈਗਾ ਆ, ਇੱਥੋਂ ਨਾਲ ਹੀ ਪਟਿਆਲਾ ਹੈਗਾ, ਲੁਧਿਆਣਾ ਆ, ਮਲੇਰਕੋਟਲਾ ਵਾ, ਤੁਹਾਡਾ ਬਰਨਾਲਾ ਜ਼ਿਲ੍ਹਾ ਹੈਗਾ, ਔਰ ਇਸ ਤੋਂ ਇਲਾਵਾ ਤੁਹਾਡਾ ਮੋਹਾਲੀ, ਫਤਿਹਗੜ੍ਹ ਸਾਹਿਬ ਹੈ, ਨਵਾਂਸ਼ਹਿਰ, ਰੋਪੜ, ਇਹਨਾਂ ਜ਼ਿਲ੍ਹਿਆਂ 'ਚ 200 ਕੈਂਪ ਜਿਹੜੀ ਹੈ SBI card ਅਤੇ ਵਰਲਡ ਕੈਂਸਰ ਕੇਅਰ ਮਿਲ ਕੇ ਲਾ ਰਹੀ ਹੈ। ਇਸ ਤੋਂ ਪਹਿਲਾਂ ਅਸੀਂ ਮਾਲਵੇ 'ਚ 100 ਕੈਂਪ ਲਾ ਚੁੱਕੇ ਹਾਂ। ਬਾਰਡਰ ਬੈਲਟ ਜਿਹੜੀ ਹੈ ਗੁਰਦਾਸਪੁਰ, ਪਠਾਨਕੋਟ, ਅੰਮ੍ਰਿਤਸਰ, ਜੰਮੂ ਤੱਕ 100 ਕੈਂਪ ਲਾ ਚੁੱਕੇ ਹਾਂ। ਕੁੱਲ ਮਿਲਾ ਕੇ ਸੁਸਾਇਟੀ ਜਿਹੜੀ ਵਰਲਡ ਕੈਂਸਰ ਕੇਅਰ ਪਿਛਲੇ ਇੱਕ ਦਹਾਕੇ ਤੋਂ ਤਕਰੀਬਨ ਅਸੀਂ 13,000 ਪਿੰਡਾਂ ਤੱਕ ਪਹੁੰਚ ਕਰ ਚੁੱਕੇ ਹਾਂ। ਲੱਖਾਂ ਲੋਕਾਂ ਨੂੰ ਚੈੱਕ ਕੀਤਾ, ਲੱਖਾਂ ਲੋਕਾਂ ਨੂੰ ਕੈਂਸਰ ਦੇ ਮੂੰਹ ਤੋਂ ਜਾਣ 'ਚ ਰੋਕਿਆ, ਇਸੇ ਮਕਸਦ ਨਾਲ ਕਿ ਤੰਦਰੁਸਤ ਲੋਕਾਂ ਦੀ ਜਾਂਚ ਕੀਤੀ ਜਾਵੇ, ਉਹਨਾਂ ਨੂੰ ਬਿਮਾਰੀ ਬਣਨ ਤੋਂ ਪਹਿਲਾਂ ਹੀ ਫੜ ਕੇ ਉਹਨਾਂ ਦੇ ਲੱਛਣ ਠੀਕ ਕੀਤੇ ਜਾਣ ਤਾਂ ਕਿ ਕੈਂਸਰ ਬਣੇ ਨਾ।
ਸਰ, ਕੀ ਨਾਮ ਹੈ ਤੁਹਾਡਾ?
ਡਾਕਟਰ ਜਗਜੀਤ ਸਿੰਘ ਧੂਰੀ। ਅੱਜ ਅਸੀਂ ਪਹੁੰਚੇ ਹਾਂ LehraGaga ਦੇ ਵਿੱਚ ਸੀਬਾ ਇੰਟਰਨੈਸ਼ਨਲ ਸਕੂਲ ਦੇ ਵਿੱਚ ਤੇ ਸਰਦਾਰ ਕਮਲਜੀਤ ਸਿੰਘ ਢੀਂਡਸਾ ਦੀ ਸਰਪ੍ਰਸਤੀ ਹੇਠ ਅੱਜ ਇੱਥੇ ਅਸੀਂ ਵਰਲਡ ਕੈਂਸਰ ਕੇਅਰ ਸੁਸਾਇਟੀ ਵੱਲੋਂ ਕੈਂਪ ਲਗਾਇਆ। ਮੈਂ ਦੱਸਣਾ ਚਾਹੁੰਦਾ ਕਿ ਇਹ 16 ਕੈਂਪ SBI card ਵੱਲੋਂ ਸਪਾਂਸਰ ਕੀਤੇ ਗਏ ਨੇ, ਜਿਹੜੇ ਕਿ ਜ਼ਿਲ੍ਹਾ ਸੰਗਰੂਰ ਦੇ ਵਿੱਚ 1 ਅਗਸਤ ਨੂੰ ਸ਼ੁਰੂ ਹੋਏ ਸੀ। ਪਹਿਲਾ camp modern cycle public school Dhuri ਦੇ ਵਿੱਚ ਲੱਗਿਆ ਸੀਗਾ। ਉਸ ਤੋਂ ਬਾਅਦ ਦੂਸਰਾ ਕੈਂਪ ਸੀ ਜਿਹੜਾ ਉਹ ਬਸੰਤ ਵੈਲੀ ਪਬਲਿਕ ਸਕੂਲ, ਲੱਡਾ, ਹੈਰੀਟੇਜ ਪਬਲਿਕ ਸਕੂਲ ਭਵਾਨੀਗੜ੍ਹ ਤੇ ਫਿਰ ਇੱਕ ਕੇਸ਼ਵ ਸਕੂਲ ਦਿੜਵਾ। ਇਸ ਤਰ੍ਹਾਂ ਕਰਦੇ ਕਰਦੇ ਜਿਹੜਾ ਇਹ ਅੱਜ ਜਿਹੜਾ ਸਾਡਾ ਕੈਂਪ ਆ, ਉਹ ਛੇਵਾਂ ਕੈਂਪ ਹੈ। ਤੇ ਮੈਂ ਦੱਸਣਾ ਚਾਹੁੰਦਾ ਕਿ ਇਸ ਕੈਂਪ ਦੇ ਵਿੱਚ ਵਰਲਡ ਕੈਂਸਰ ਕੇਅਰ ਸੁਸਾਇਟੀ ਹੈ ਜਿਹੜੀ, ਉਹ ਇਸ ਨੂੰ ਆਰਗੇਨਾਈਜ਼ ਕਰ ਰਹੀ ਹੈ ਤੇ ਸਾਡੀ ਜਿਹੜੀ ਆਪਣਾ ਪੰਜਾਬ ਫਾਊਂਡੇਸ਼ਨ ਹੈਗੀ ਹੈ, ਉਹ ਇਸ ਨੂੰ ਸਪੋਰਟ ਕਰ ਰਹੀ ਹੈ। ਇਹ ਜਿਹੜਾ ਕੈਂਪ ਹੈ ਤੰਦਰੁਸਤ ਲੋਕਾਂ ਲਈ ਹੈ, ਕਿਉਂਕਿ ਇੱਥੇ ਜਿਹੜੇ ਬੱਸਾਂ ਆਈਆਂ ਹੋਈਆਂ ਨੇ ਉਹਨਾਂ ਦੇ ਵਿੱਚ ਅਤੀ ਆਧੁਨਿਕ ਮਸ਼ੀਨਾਂ ਫਿੱਟ ਨੇ, ਮੈਮੋਗ੍ਰਾਫੀ ਤੱਕ ਦੇ ਟੈਸਟ ਇੱਥੇ ਕੀਤੇ ਜਾ ਰਹੇ ਨੇ। ਕਿਉਂਕਿ ਸਾਡਾ ਮੰਨਣਾ ਇਹ ਹੈ ਵੀ ਜਿਹੜੇ ਕੈਂਸਰ ਆ, ਇਹ ਬਿਮਾਰੀ ਦਾ ਇਲਾਜ ਤਾਂ ਹੈ, ਪਰੰਤੂ ਜੇਕਰ ਇਸ ਨੂੰ ਮੁੱਢਲੇ ਦੌਰ ਦੇ ਵਿੱਚ ਹੀ ਪਛਾਣ ਲਿਆ ਜਾਵੇ ਤਾਂ ਇਲਾਜ ਕਰਾਉਣ ਦੇ ਨਾਲੋਂ ਵੀ ਪਹਿਲਾਂ ਬਚਿਆ ਜਾ ਸਕਦਾ। ਸੋ ਇਸ ਤਰ੍ਹਾਂ ਦੇ ਇਹ ਕੈਂਪ ਨੇ ਜਿਹੜੇ ਪੂਰੇ ਸੰਗਰੂਰ ਜ਼ਿਲ੍ਹੇ ਦੇ ਵਿੱਚ ਲੱਗ ਰਹੇ ਨੇ। ਕੱਲ੍ਹ ਨੂੰ ਇਹ ਕੈਂਪ ਜਿਹੜਾ ਹੈਗਾ ਇਹ ਪਾਤੜਾਂ ਵਿਖੇ ਲੱਗ ਰਿਹਾ ਗੁਰਦੁਆਰਾ ਸਾਹਿਬ ਦੇ ਵਿੱਚ। ਸੋ ਮੈਂ ਇਸ ਮੌਕੇ ਦੇ ਉੱਤੇ ਸੀਬਾ ਇੰਟਰਨੈਸ਼ਨਲ ਪਬਲਿਕ ਸਕੂਲ, ਉਹਨਾਂ ਦੀ ਸਾਰੀ ਟੀਮ, ਉਹਨਾਂ ਦਾ ਬਹੁਤ ਧੰਨਵਾਦੀ ਹਾਂ। ਉਸ ਦੇ ਨਾਲ ਹੀ ਜਿਹੜਾ ਹੈਗਾ ਵਰਲਡ ਕੈਂਸਰ ਕੇਅਰ ਸੁਸਾਇਟੀ ਤੇ SBI card ਦਾ ਵੀ ਬਹੁਤ ਧੰਨਵਾਦੀ ਹਾਂ।
ਸਰ, ਜਿਹੜੇ ਕੈਂਪ ਲਗਾਏ ਜਾ ਰਹੇ, ਕਿਸ ਤਰ੍ਹਾਂ ਦਾ ਫਾਇਦੇਮੰਦ ਲੋਕਾਂ ਨੂੰ ਮਿਲ ਰਿਹਾ? ਕਿ ਕਿੰਨੇ ਕੁ ਲੋਕਾਂ ਦੇ ਇਲਾਜ ਹੋਇਆ ਜਾਂ ਕੋਈ ਨਾਮੁਰਾਦ ਬਿਮਾਰੀ ਕਿਹਾ ਜਾਂਦਾ ਹੈ?
ਦੇਖੋ, ਇਹ ਜਿਹੜਾ ਕੈਂਪ ਨੇ, ਇਹ 'ਚ ਚੈੱਕਅਪ ਦੇ ਨਾਲ ਨਾਲ ਅਵੇਅਰਨੈਸ ਬਹੁਤ ਜ਼ਰੂਰੀ ਹੈ, ਕਿਉਂਕਿ ਲੋਕਾਂ ਨੂੰ ਸ਼ਾਇਦ ਕਈ ਵਾਰ ਇਸ ਤਰ੍ਹਾਂ ਲੱਗਦਾ ਵੀ ਇਹ ਬਿਮਾਰ ਵਿਅਕਤੀਆਂ ਲਈ ਹੈ, ਜਦ ਕਿ ਮੈਂ ਪਹਿਲਾਂ ਹੀ ਦੱਸ ਚੁੱਕਿਆ ਵੀ ਇਹ ਤੰਦਰੁਸਤ ਵਿਅਕਤੀਆਂ ਲਈ ਹੈ। ਇਹਦੀ ਜਿੰਨੀ ਅਵੇਅਰਨੈਸ ਪੈਦਾ ਹੋਊਗੀ, ਕਿਉਂਕਿ ਸਾਡੇ ਪੰਜਾਬ ਦੇ ਵਿੱਚ ਬਹੁਤ ਸਾਰੇ ਕੈਂਸਰ ਦੇ ਕੇਸ ਪਾਏ ਜਾਂਦੇ ਨੇ ਤੇ ਜਦੋਂ ਲੋਕਾਂ ਨੂੰ ਪਤਾ ਲੱਗਦਾ ਉਦੋਂ ਸਮਾਂ ਲੰਘ ਚੁੱਕਿਆ ਹੁੰਦਾ, ਫਿਰ ਇਲਾਜ ਕਰਾਉਣ ਤੋਂ, ਮਹਿੰਗੇ ਇਲਾਜ ਕਰਾਉਣ ਤੋਂ ਬਿਨਾਂ ਕੋਈ ਚਾਰਾ ਨਹੀਂ ਹੁੰਦਾ। ਇਸ ਲਈ ਇਹ ਜਿਹੜਾ ਕੈਂਪ ਆ, ਅੱਜ ਇੱਥੇ 500 ਦੇ ਕਰੀਬ ਰਜਿਸਟ੍ਰੇਸ਼ਨ ਹੋ ਚੁੱਕੀਆਂ ਨੇ ਤੇ ਜੇ ਕੋਈ ਹੋਰ ਵੀ ਕੈਂਡੀਡੇਟ ਹੋਣਗੇ ਤਾਂ ਉਹਨਾਂ ਨੂੰ ਅਸੀਂ ਕੱਲ੍ਹ ਨੂੰ ਪਾਤੜਾਂ ਚੈੱਕ ਕਰਾਂਗੇ।
Thank you.
ਢੀਂਡਸਾ ਸਾਹਿਬ, ਅੱਜ ਕੈਂਪ ਲੱਗਿਆ ਸਕੂਲ ਦੇ ਵਿੱਚ, ਕਿਸ ਤਰ੍ਹਾਂ ਦਾ ਜਿਹੜਾ ਪ੍ਰਬੰਧ ਹੈਗੇ ਆ, ਕੀ ਕੀ ਫਾਇਦੇ ਆ ਲੋਕਾਂ ਨੂੰ, ਜੇ ਲੋਕ ਕਾਫੀ ਮਾਤਰਾ ਦੇ ਵਿੱਚ ਇੱਥੇ ਪਹੁੰਚੇ ਹੈਗੇ ਆ?
ਅੱਜ ਆਪਣਾ ਪੰਜਾਬ ਫਾਊਂਡੇਸ਼ਨ ਵੱਲੋਂ ਜਿਹੜਾ ਇਹ ਕੈਂਪ ਲੱਗਿਆ, ਜਿਵੇਂ ਪਹਿਲਾਂ ਧੂਰੀ ਸਾਹਿਬ ਦੱਸ ਕੇ ਗਏ ਨੇ, ਤੇ ਇਸ ਕੈਂਪ ਦੇ ਵਿੱਚ 500 ਦੇ ਕਰੀਬ ਲੋਕਾਂ ਦੀ ਰਜਿਸਟ੍ਰੇਸ਼ਨ ਹੋਈ ਹੈ। ਤੇ ਇਹਦੇ ਵਿੱਚ ਪਹਿਲਾਂ ਇਹਨਾਂ ਦਾ ਬੀਪੀ ਵਗੈਰਾ ਚੈੱਕ ਕਰਕੇ ਬੇਸਿਕ ਚੈੱਕਅਪ ਕੀਤਾ ਜਾਂਦਾ ਹੈ। ਉਸ ਤੋਂ ਬਾਅਦ ਫਿਰ ਔਰਤਾਂ ਵਾਸਤੇ ਅਲੱਗ, ਮਰਦਾਂ ਵਾਸਤੇ ਅਲੱਗ ਡਾਕਟਰ ਨੇ, ਉਹ ਉਹਨਾਂ ਦੀ ਪੂਰੀ ਗੱਲਬਾਤ ਸੁਣ ਕੇ ਤੇ ਉਹਨਾਂ ਦੇ ਸਿੰਪਟਮ ਦੇਖ ਕੇ ਫਿਰ ਚਾਰ ਗੱਡੀਆਂ ਨੇ ਜਿਹੜੇ ਮੈਮੋਗ੍ਰਾਫੀ ਤੋਂ ਲੈ ਕੇ ਬਾਕੀ ਸਾਰੇ ਗਦੂਦਾਂ ਦੇ ਟੈਸਟ, ਬਲੱਡ ਟੈਸਟ ਸਾਰੇ ਨੇ, ਜਿਹਦੇ ਬੇਸ ਦੇ ਉੱਤੇ ਬਾਡੀ ਦੀ ਜਾਂਚ ਹੁੰਦੀ ਹੈ। ਤੇ ਜੇ ਕੈਂਸਰ ਦਾ ਕੋਈ ਵੀ ਲੱਛਣ ਪਾਇਆ ਜਾਂਦਾ ਤਾਂ ਫਿਰ ਉਹਨੂੰ ਬੇਸਿਕ ਦਵਾਈਆਂ ਵੀ ਦਿੱਤੀਆਂ ਜਾਂਦੀਆਂ ਨੇ ਤੇ ਅੱਗੇ ਉਹਨਾਂ ਦੇ ਇਲਾਜ ਵਾਸਤੇ ਗਾਈਡ ਕੀਤਾ ਜਾਂਦਾ। ਸੋ ਆਸੇ-ਪਾਸੇ 40-50 ਪਿੰਡਾਂ ਦੇ ਵਿੱਚੋਂ ਇਹ ਲੋਕ ਆਏ ਨੇ, ਜਿੱਥੇ ਤੱਕ ਸੁਨੇਹਾ ਪਹੁੰਚਿਆ, ਤੇ ਭਾਰੀ ਰਸ਼ ਹੈ, ਲੋਕਾਂ ਦੇ ਵਿੱਚ ਉਤਸ਼ਾਹ ਹੈ। ਤੇ ਇਹ ਇੱਕ ਕੋਸ਼ਿਸ਼ ਹੈ ਕਿ ਕੈਂਸਰ ਰੋਕੋ ਮੂਵਮੈਂਟ ਦੀ, ਤੇ ਕੁਲਵੰਤ ਸਿੰਘ ਧਾਲੀਵਾਲ ਦਾ ਇੱਕ ਸੁਪਨਾ ਹੈ ਕਿ ਪੰਜਾਬ ਦੇ ਵਿੱਚ ਕਿਸ ਤਰੀਕੇ ਨਾਲ ਅਸੀਂ ਕੈਂਸਰ ਨੂੰ ਜਲਦੀ ਡਿਟੈਕਟ ਕਰਕੇ ਅਸੀਂ ਲੋਕਾਂ ਨੂੰ ਇਸ ਦਾ ਬਚਾ ਸਕਦੇ ਹਾਂ।
ਸਰ, ਕੈਂਸਰ ਦੇ ਜਿਹੜੇ ਟੈਸਟ ਆ ਉਹ ਵੀ ਮਹਿੰਗੇ ਹੁੰਦੇ ਹੈਗੇ ਆ, ਇੱਥੇ ਉਹ ਵੀ ਟੈਸਟ ਫ੍ਰੀ ਕੀਤੇ ਜਾਂਦੇ ਜਾਂ ਲੋਕ?
ਇੱਥੇ ਜਿਵੇਂ ਮੈਮੋਗ੍ਰਾਫੀ ਦਾ ਟੈਸਟ ਹੈ, ਤੁਸੀਂ ਕਿਤੇ ਵੀ ਜਾਂਦੇ ਹੋ 10-12 ਹਜ਼ਾਰ ਰੁਪਏ ਦਾ ਟੈਸਟ ਹੈ। ਗਦੂਦਾਂ ਦੇ ਜਿਹੜੇ ਟੈਸਟ ਨੇ ਉਹ ਵੀ 5000 ਤੋਂ ਲੈ ਕੇ 10,000 ਤੱਕ ਟੈਸਟ ਨੇ। ਜਿਹੜੇ ਬਲੱਡ ਦੇ ਟੈਸਟ ਨੇ, ਵੱਡੇ ਟੈਸਟ ਨੇ ਤੇ ਕਾਫੀ ਮਹਿੰਗੇ ਟੈਸਟ ਨੇ ਇਹ, ਤੇ ਪਰ ਇੱਥੇ ਬਿਲਕੁਲ ਫ੍ਰੀ ਨੇ, ਫ੍ਰੀ ਦਵਾਈਆਂ ਨੇ, ਫ੍ਰੀ ਚੈੱਕਅਪ ਹੈ, ਕਿਸੇ ਦਾ ਕੋਈ ਉਹ ਨਹੀਂ। ਇਹ ਸਾਰਾ SBI card ਨੇ ਤੇ ਲੋਕਲ ਪ੍ਰਬੰਧ ਜਿਹੜਾ ਸੀਬਾ ਸਕੂਲ ਨੇ ਤੇ ਬਾਕੀ ਆਪਣਾ ਪੰਜਾਬ ਫਾਊਂਡੇਸ਼ਨ ਨੇ, ਸਾਰਿਆਂ ਨੇ ਮਿਲ ਕੇ ਇਹ ਉਪਰਾਲਾ ਕੀਤਾ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਡਾਕਟਰ ਬਿਹਾਰੀ ਮੰਡੇਰ।
ਡਾਕਟਰ ਸਾਹਿਬ, ਤੁਸੀਂ ਵੀ ਅੱਜ ਇੱਥੇ ਟੈਸਟ ਕਰਵਾਉਣ ਆਏ ਹੋ, ਇੱਥੇ ਕਾਫੀ ਮਾਤਰਾ 'ਚ ਜਿਹੜਾ ਇਲਾਜ ਕਰਾਉਣ ਮਰੀਜ਼ ਪਹੁੰਚੇ ਨੇ। ਕਿਸ ਤਰ੍ਹਾਂ ਦੇਖਦੇ ਹੋ ਇਸ ਕੈਂਪ ਨੂੰ, ਕਿੰਨਾ ਕੁ ਫਾਇਦੇਮੰਦ ਆਪਣੇ ਇਲਾਕੇ ਨੂੰ ਹੋਊਗਾ?
ਆਪਣੇ ਇਲਾਕੇ 'ਚ ਦੇਖੋ ਕੈਂਸਰ ਦੀ ਸਮੱਸਿਆ ਬਹੁਤ ਆ ਰਹੀ ਹੈ, ਲੇਕਿਨ ਜਿਸ ਤਰ੍ਹਾਂ ਇਨਸਾਨ ਮੌਤ ਤੋਂ ਡਰਦਾ ਹੈ, ਉਸੇ ਤਰ੍ਹਾਂ ਕੈਂਸਰ ਦੇ ਨਾਮ ਦੀ ਜਿਹੜੀ ਦਹਿਸ਼ਤ ਹੈ ਉਹ ਅਜੇ ਆਪਣੇ ਵੀ ਪਈ ਹੈ, ਜਿਹਦੇ ਕਰਕੇ ਲੋਕ ਅੱਗੇ ਨਹੀਂ ਆ ਰਹੇ। ਜਦੋਂ ਕਿ ਗੱਲ ਇਹ ਹੈ ਕਿ ਜੇ ਇਹਦਾ ਵੇਲੇ ਸਿਰ ਪਤਾ ਲੱਗ ਜਾਵੇ, ਜਿਸ ਤਰ੍ਹਾਂ ਕਿ ਅੱਜ ਇਹ ਕੈਂਪ ਹੈ, ਇੱਥੇ ਜਿਹੜੀ ਲੋਕ ਡਰ ਕੇ ਆ ਰਹੇ ਨੇ, ਹਾਲਾਂਕਿ ਇੱਥੇ ਤਾਂ ਮਰੀਜ਼ ਤਾਂ ਆ ਹੀ ਨਹੀਂ ਰਿਹਾ, ਤੰਦਰੁਸਤ ਬੰਦੇ ਆ ਰਹੇ ਨੇ। ਇਹ ਕਾਹਦੇ ਵਾਸਤੇ ਜਿਹੜਾ ਥੋੜ੍ਹਾ ਹੌਸਲਾ ਕਰਦੇ ਨੇ ਕਿ ਬਾਈ ਚਾਂਸ ਹੋ ਜੇ, ਜੇ ਵਕਤ ਤੋਂ ਪਹਿਲਾਂ ਲੱਗ ਜੇ ਪਤਾ ਇਹਦਾ, ਤਾਂ ਇਹ ਇੱਕ ਗੱਲ ਨੋਟ ਕਰਨ ਵਾਲੀ ਹੈ ਕਿ ਇਹ ਜਿਹੜਾ ਕੈਂਸਰ ਹੈ ਇਲਾਜ ਯੋਗ ਹੈ। ਇਹ ਗੱਲ ਸਮਝਣ ਦੀ ਸਾਨੂੰ ਬਹੁਤ ਜ਼ਰੂਰੀ ਹੈ।
ਤੁਸੀਂ ਵੀ ਅੱਜ ਟੈਸਟ ਕਰਾਇਆ ਹੈ?
ਹਾਂ, ਮੈਨੂੰ ਬਿਲਕੁਲ, ਮੈਨੂੰ ਥੋੜ੍ਹੀ ਪ੍ਰੋਸਟੇਟ ਦੀ ਸਮੱਸਿਆ ਹੈਗੀ, ਥੋੜ੍ਹੀ ਬਹੁਤੀ ਪਿਸ਼ਾਬ ਦਾ ਸੀਗੀ, ਅਤੇ ਮੈਂ ਉਸ ਡਾਊਟ 'ਚੋਂ ਮੇਬੀ ਇਹ ਵਧੇ ਨਾ, ਤਾਂ ਅੱਜ ਮੈਂ ਇਹ ਟੈਸਟ ਕਰਾਇਆ।
ਕਿਸ ਤਰ੍ਹਾਂ ਦੇ ਪ੍ਰਬੰਧ ਦੇਖਦੇ ਹੋ, ਕਿਉਂਕਿ ਇੱਕ ਪਹਿਲੀ ਵਾਰ ਮੈਨੂੰ ਲੱਗਦਾ ਇਸ ਇਲਾਕੇ 'ਚ ਕੈਂਪ ਲੱਗਿਆ ਹੋਊਗਾ?
ਹਾਂ, ਨਹੀਂ, ਮੇਰੇ ਡੇਟ ਨਹੀਂ ਯਾਦ, ਇੱਕ ਵਾਰੀ ਪਹਿਲਾਂ ਵੀ ਲੱਗ ਚੁੱਕਿਆ ਆਪਣਾ ਉੱਥੇ ਸੌਰਵ ਕੰਪਲੈਕਸ ਲੱਗਿਆ ਸੀ, ਇਹਨਾਂ ਵੱਲੋਂ ਹੀ ਸੀਗਾ। ਉਦੋਂ ਤਾਂ ਬਿਲਕੁਲ ਥੋੜ੍ਹੇ ਲੋਕ ਆਏ, ਜਾਣੀ ਸਿਰਫ 100-150 ਮਸਾਂ ਮਰੀਜ਼ ਹੋਇਆ ਸੀ। ਲੇਕਿਨ ਅੱਜ 5-600 ਦੇ ਕਰੀਬ ਮਰੀਜ਼ ਇੱਥੇ ਆ ਚੁੱਕੇ ਆ। ਇਹਦਾ ਥੋੜਾ ਇਹ ਹੈ ਕਿ ਸੀਬਾ ਸਕੂਲ ਦਾ ਇੱਕ ਤਾਂ ਦਾਇਰਾ ਹੈ, ਖੁੱਲਾ ਦਾਇਰਾ ਕਰਕੇ, ਦੂਜੀ ਗੱਲ ਸਮਝਾਉਣ ਦੀ ਕਰਕੇ ਹੈ, ਇਹਨਾਂ ਦਾ ਇਨਫਲੂਐਂਸ ਹੈ, ਉਹਦੇ ਕਰਕੇ ਜਾਣੀ ਲੋਕਾਂ ਦਾ ਅੱਜ ਵਧੀਆ ਆਏ ਨੇ ਤੇ ਡੇਰ ਹੋ ਕੇ ਆਏ ਨੇ, ਜਾਣੀ ਡਰ ਨਹੀਂ ਕਿਸੇ ਦੇ ਮਰੀਜ਼ ਤੇ ਲੱਗ ਰਿਹਾ। ਆਰਾਮ ਨਾਲ ਬੰਦੇ ਬੈਠੇ ਕਿ ਹਾਂਜੀ ਦੱਸਦੇ ਆ ਕਿ ਮੈਂ ਟੈਸਟ ਕਰਾਉਣ ਲਈ।
ਪ੍ਰਬੰਧ ਵਧੀਆ ਜੀ ਇਹਨਾਂ ਦਾ?
ਪ੍ਰਬੰਧ ਹਾਂ, ਇਹ ਕਲਾਸ ਪ੍ਰਬੰਧ ਹੈ ਜੀ, ਚਾਹ ਦਾ, ਪਾਣੀ ਦਾ, ਬੈਠਣ ਦਾ, ਜਿਵੇਂ ਗਰਮੀ ਹੈ, ਹਵਾ ਦਾ ਬਿਲਕੁਲ ਓਕੇ।
ਜਿਹੜੇ ਬੱਸਾਂ ਦੇ ਵਿੱਚ ਇਲਾਜ ਕੀਤੇ ਜਾ ਰਹੇ ਆ ਜਾਂ ਟੈਸਟ ਕੀਤੇ ਜਾ ਰਹੇ ਆ, ਮਸ਼ੀਨਾਂ ਨੇ, ਉਹ ਕਿਸ ਤਰ੍ਹਾਂ?
ਹਾਂ, ਬੱਸਾਂ 'ਚ ਦੇਖੋ 1 2 3 4 ਨੰਬਰ ਬੱਸਾਂ ਨੇ, ਸਾਰਿਆਂ 'ਚ ਵੱਖਰੋ ਵੱਖਰੇ ਟੈਸਟ ਨੇ। ਇੱਕ ਬੱਸ ਤਾਂ ਇੱਕ ਜਿਹੜੀ ਇੱਕ ਨੰਬਰ ਹੈ ਉਹ ਸਪੈਸ਼ਲ ਮੈਮੋਗ੍ਰਾਫੀ ਦੀ ਹੈ, ਜਿਹੜਾ ਕਿ ਇੰਨਾ ਮਹਿੰਗਾ ਟੈਸਟ ਹੈ, 10,000 ਰੁਪਏ ਦਾ ਟੈਸਟ ਹੈ, ਇਹ ਫਰੀ ਟੈਸਟ ਹੋਏਗਾ ਔਰਤਾਂ ਨੂੰ ਕਿਉਂਕਿ ਛਾਤੀ ਦੀ ਸਮੱਸਿਆ ਜ਼ਿਆਦਾ ਹੈ। ਬਾਕੀ 1 2 3 4 ਹੋਰ ਵੈਨਾਂ ਨੇ, ਇੱਕ 'ਚ ਬਲੱਡ ਦਾ ਹੈ, ਇੱਕ 'ਚ ਹੱਡੀਆਂ ਦਾ ਹੈ, ਤੇ ਉਧਰ ਪਹਿਲਾਂ ਡਾਕਟਰ ਬੈਠੇ ਹੈ, ਉਹ ਤੁਹਾਨੂੰ ਐਡਵਾਈਸ ਕਰਦੇ ਆ, ਚੈੱਕ ਕਰਦੇ ਆ, ਹਿਸਟਰੀ ਲੈਂਦੇ।
Thank you sir. ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਮੇਸ਼ ਕੁਮਾਰ ਹੈ ਜੀ।
ਰਮੇਸ਼ ਕੁਮਾਰ ਜੀ, ਅੱਜ ਵਰਲਡ ਜਿਹੜਾ ਕੈਂਸਰ ਕੈਂਪ ਲੱਗਿਆ ਹੋਇਆ, ਕਿਸ ਤਰ੍ਹਾਂ ਦੇਖਦੇ ਹੋ, ਕਿਸ ਤਰ੍ਹਾਂ ਦਾ ਉਪਰਾਲਾ ਹੈਗਾ, ਕੀ ਫਾਇਦਾ ਹੈ ਜਿਹੜਾ ਲੋਕ ਆਏ ਨੇ ਇੱਥੇ?
ਅੱਜ ਸਾਨੂੰ ਪਤਾ ਲੱਗਿਆ MD sir ਨੇ ਫੇਸਬੁੱਕ ਰਾਹੀਂ ਵੀ ਲੋਕਾਂ ਨੂੰ ਅਵੇਅਰ ਕੀਤਾ ਵੀ 6 ਅਗਸਤ ਨੂੰ ਅਸੀਂ ਇੱਕ ਕੈਂਸਰ ਦੇ ਸੰਬੰਧ ਵਿੱਚ ਕੈਂਪ ਲਗਾਇਆ ਜਾ ਰਿਹਾ ਹੈ। ਇੱਕ ਨਾਮੁਰਾਦ ਬਿਮਾਰੀ ਜਿਹੜੀ ਕੈਂਸਰ ਹੈ, ਵੀ ਜਿਹੜੇ ਲੋਕ ਇਸ ਤੋਂ ਬਚੇ ਹੋਏ ਨੇ ਉਹਨਾਂ ਵਾਸਤੇ ਇੱਕ ਅਵੇਅਰ ਕੈਂਪ ਹੈ ਕਿ ਉਹ ਇਸ ਕੈਂਪ ਰਾਹੀਂ ਉਹਨਾਂ ਦੇ ਮੁਫਤ ਟੈਸਟ ਕੀਤੇ ਜਾਂਦੇ ਨੇ। ਨਾਮੁਰਾਦ ਬਿਮਾਰੀਆਂ ਹੋਰ ਵੀ ਇਸ ਤਰ੍ਹਾਂ ਦੀਆਂ ਹੁੰਦੀਆਂ ਨੇ ਜਿਨ੍ਹਾਂ ਦੀ ਇੱਥੇ ਚੈੱਕਅਪ ਹੋ ਰਹੀ ਹੈ। ਜਿਹੜਾ ਸਟਾਫ ਹੈ ਬੜਾ ਐਜੂਕੇਟਡ ਹੈ, ਸਮਝਦਾਰ ਹੈ। ਇਹਨਾਂ ਦਾ ਜਿਹੜਾ ਅੱਜ ਰੱਖ ਰਖਾਅ ਦਾ ਪ੍ਰਬੰਧ ਕੀਤਾ ਗਿਆ ਹੈ ਉਹ ਵੀ ਬੜਾ ਸ਼ਾਨਦਾਰ ਹੈ। ਅਜਿਹੀਆਂ ਸੇਵਾਵਾਂ ਅਗਰ ਸੋਸ਼ਲ ਤੌਰ ਦੇ ਉੱਤੇ ਸਮਾਜ ਨੂੰ ਮਿਲਦੀਆਂ ਰਹਿਣ, ਅਸੀਂ ਇਸ ਤੋਂ ਬੜੇ ਭਾਵੁਕ ਹੋਏ ਹਾਂ, ਖੁਸ਼ ਹੋਏ ਹਾਂ। ਅਸੀਂ ਢੀਂਡਸਾ ਸਾਹਿਬ ਦਾ, ਆਈ ਹੋਈ ਟੀਮ ਦਾ ਬਹੁਤ ਹੀ ਧੰਨਵਾਦੀ ਹਾਂ। ਅਜਿਹੇ ਕੈਂਪ ਸਾਡੇ ਸਮਾਜ ਨੂੰ, ਸਾਡੇ ਸ਼ਹਿਰ ਨੂੰ ਬਹੁਤ ਲੋੜ ਹੈ।
ਇਸ ਕੈਂਪ 'ਚ ਕਿਸ ਤਰ੍ਹਾਂ ਦੀਆਂ ਜਿਹੜੀਆਂ ਤਿਆਰੀਆਂ ਕੀਤੀਆਂ ਗਈਆਂ ਟੈਸਟ ਨੂੰ ਲੈ ਕੇ, ਕਿਉਂਕਿ ਕੈਂਸਰ ਦੇ ਟੈਸਟ ਬਹੁਤ ਮਹਿੰਗੇ ਹੁੰਦੇ ਆ, ਕਿਸ ਤਰ੍ਹਾਂ ਲੱਗਦਾ ਜੀ?
ਸਾਨੂੰ ਤਾਂ ਇੱਥੇ ਆ ਕੇ ਰਜਿਸਟ੍ਰੇਸ਼ਨ ਕਰਾਉਣ ਤੋਂ ਲੈ ਕੇ ਟੈਸਟ ਕਰਾਉਣ ਤੱਕ ਕੋਈ ਦਿੱਕਤ ਹੀ ਨਹੀਂ ਆਈ ਹੈਗੀ। ਜਿਹੜੇ ਸਾਨੂੰ ਪਤਾ ਲੱਗਿਆ ਵੀ ਇਹ ਟੈਸਟ ਹੈਗੇ ਉਹ ਆਪਣੇ ਨੇੜੇ ਤੇੜੇ ਦੇ ਸ਼ਹਿਰਾਂ 'ਚ ਵੀ ਨਹੀਂ ਹੈਗੇ, ਅਰੇ ਬੇਸ਼ੁਮਾਰ ਕੀਮਤੀ ਟੈਸਟ ਨੇ ਜਿਹੜੇ ਬਿਲਕੁਲ ਇੱਥੇ ਫ੍ਰੀ ਕੀਤੇ ਜਾ ਰਹੇ ਨੇ। ਤਕਰੀਬਨ ਤਕਰੀਬਨ ਜਿਹੜੀ ਕੈਂਸਰ ਦੀ ਬਿਮਾਰੀ ਹੈ ਕਿ ਨਾਮ ਨਾਲ ਲਾਸਟ ਬਿਮਾਰੀ ਹੈ, ਉੱਥੋਂ ਤੱਕ ਦੇ ਟੈਸਟ ਇਹਨਾਂ ਨੇ ਪ੍ਰਬੰਧ ਕੀਤਾ ਹੋਇਆ ਹੈ।
ਠੀਕ।